ਇਸ ਮੰਦਰ ਨੂੰ ਬਣਾਉਣ ਦਾ ਇਹੀ ਉਦੇਸ਼ ਹੈ ਕਿ ਭਗਤ ਇੱਕ ਹੀ ਛੱਤ ਦੇ ਥੱਲੇ ਧਨ ਦੇ ਨਾਲ ਜੁੜੇ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਕਰ ਸਕਣ, ਪੂਜਨ ਕਰ ਸਕਣ ਤੇ ਉਸ ਤੋਂ ਬਾਅਦ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਸਕਣ। ਇਸ ਸਥਾਨ ਤੇ ਕਿਹਾ ਜਾਂਦਾ ਹੈ ਕਿ ਪਹਿਲਾਂ ਚਾਰੇ ਪਾਸੇ ਖੇਤ ਤੇ ਜੰਗਲ ਹੁੰਦੇ ਸੀ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਮੰਦਿਰ ਦਾ ਨਿਰਮਾਣ ਸੰਪੂਰਨ ਹੋ ਗਿਆ। ਕਰਮਵਰ ਤਿੰਨ ਸਾਲ ਜਿਹੜੇ ਨੇ ਉਹ ਲੱਗ ਗਏ। ਕਈ ਵਾਰ ਅਜਿਹਾ ਮੰਨਿਆ ਜਾਂਦਾ ਹੈ ਕਿ ਧਨ ਨੂੰ ਕਮਾਉਣ ਦੇ ਲਈ ਹੀ ਇੱਕ ਵਿਅਕਤੀ ਜ਼ਿੰਦਗੀ ਦੀ ਭੱਜ ਦੌੜ ਕਰਦਾ ਹੈ। ਇਸ ਕਰਕੇ ਧਨ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਤਾ ਹੈ, ਜਿਸ ਨੂੰ ਦਰਸਾਉਣ ਦੇ ਲਈ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਕੋਲ ਲਾਡੋਵਾਲ ਟੋਲ ਪਲਾਜ਼ਾ ਤੋਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਇਸ ਮੰਦਿਰ ਨੂੰ ਬਣਾਇਆ ਗਿਆ ਹੈ ਤੇ ਇਸ ਮੰਦਿਰ ਦੇ ਵਿੱਚ ਧਨ ਦੇ ਨਾਲ ਸੰਬੰਧਿਤ ਸਾਰੇ ਦੇਵੀ ਦੇਵਤਾਵਾਂ ਨੂੰ ਇੱਕੋ ਛੱਤ ਦੇ ਥੱਲੇ ਵਿਰਾਜਮਾਨ ਕੀਤਾ ਗਿਆ ਹੈ, ਤਾਂ ਜੋ ਕੋਈ ਵੀ ਵਿਅਕਤੀ, ਕੋਈ ਵੀ ਭਗਤ ਅਗਰ ਇੱਥੇ ਆਉਂਦਾ ਹੈ ਤਾਂ ਉਸ ਨੂੰ ਇੱਕੋ ਛੱਤ ਦੇ ਥੱਲੇ ਧਨ ਦੇ ਨਾਲ ਸੰਬੰਧਿਤ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਹੋ ਸਕਣ ਤੇ ਪਰਮਾਤਮਾ ਉਸ ਵਿਅਕਤੀ ਤੇ ਅਜਿਹੀ ਕਿਰਪਾ ਕਰੇ ਕਿ ਘਰ ਦੇ ਵਿੱਚ ਧਨ ਦਾ ਵਾਸ ਹੋਵੇ, ਵਾਧਾ ਹੋਵੇ ਤੇ ਸਾਰੀਆਂ ਸੰਸਾਰ ਦੀਆਂ ਖੁਸ਼ੀਆਂ ਮਿਲਣ। ਇਸ ਮੰਦਿਰ ਦੇ ਵਿੱਚ ਹੈ ਭਗਵਾਨ ਕੁਬੇਰ ਜੀ ਦੇ ਨਾਲ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਦਾ ਵਾਸ। ਮਾਤਾ ਲਕਸ਼ਮੀ ਜੀ ਨੂੰ ਤਾਂ ਹਰ ਕੋਈ ਜਾਣਦਾ ਹੈ ਕਿ ਉਹਨਾਂ ਨੂੰ ਧਨ ਦੀ ਦੇਵੀ ਕਿਹਾ ਜਾਂਦਾ ਹੈ, ਪਰ ਬਹੁਤ ਘੱਟ ਲੋਕ ਜਾਣਦੇ ਹੋਣਗੇ ਭਗਵਾਨ ਕੁਬੇਰ ਜੀ ਬਾਰੇ, ਜਿਨ੍ਹਾਂ ਨੂੰ ਖਜ਼ਾਨੇ ਦੇ ਰੱਖਿਅਕ ਕਿਹਾ ਜਾਂਦਾ ਹੈ। ਭੂ ਦੇਵੀ ਮਾਤਾ ਦੇ ਬਾਰੇ, ਜਿਹੜੇ ਸਮਰਿੱਧੀ ਦੀ ਰੱਖਿਆ ਵੀ ਕਰਦੇ ਨੇ ਤੇ ਹੋਰ ਵਾਧਾ ਕਰਦੇ ਨੇ। ਤਾਂ ਇਸ ਮੰਦਿਰ ਦੇ ਵਿੱਚ ਤੁਹਾਨੂੰ ਤਿੰਨੇ ਦੇਵੀ ਦੇਵਤਾਵਾਂ ਦੇ ਦਰਸ਼ਨ ਹੋਣਗੇ। ਸੰਗਮਰਮਰ ਦੀਆਂ ਦੀਵਾਰਾਂ ਜਿਨ੍ਹਾਂ ਤੇ ਸ਼ਿਲਪਕਾਰੀ ਕਲਾਕ੍ਰਿਤੀ ਕੀਤੀ ਗਈ ਹੈ ਤੇ ਉੱਥੇ ਹੀ ਸੋਨੇ ਦੇ ਗਹਿਣਿਆਂ ਦੇ ਵਿੱਚ ਸਜੇ ਹੋਏ ਇਹ ਦੇਵੀ ਦੇਵਤੇ ਨੇ, ਜਿਨ੍ਹਾਂ ਦਾ ਆਸ਼ੀਰਵਾਦ ਅਗਰ ਕਿਸੇ ਨੂੰ ਮਿਲ ਜਾਏ ਤਾਂ ਧਨ ਦੀ ਵਰਖਾ ਦੇ ਨਾਲ ਨਾਲ ਘਰ ਦੇ ਵਿੱਚ ਪਾਲਣ ਪੋਸ਼ਣ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਹੋਰ ਹੀ ਖੁਸ਼ਹਾਲ ਤਰੀਕੇ ਦੇ ਨਾਲ ਹਰ ਵਿਅਕਤੀ ਕਰ ਸਕਦਾ ਹੈ। ਇਸ ਮੰਦਿਰ ਨੂੰ ਬਣਾਉਣ ਦਾ ਇਹੀ ਉਦੇਸ਼ ਹੈ ਕਿ ਭਗਤ ਇੱਕ ਹੀ ਛੱਤ ਦੇ ਥੱਲੇ ਧਨ ਦੇ ਨਾਲ ਜੁੜੇ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਕਰ ਸਕਣ, ਪੂਜਨ ਕਰ ਸਕਣ ਤੇ ਉਸ ਤੋਂ ਬਾਅਦ ਪ੍ਰਮਾਤਮਾ ਦਾ ਆਸ਼ੀਰਵਾਦ ਲੈ ਸਕਣ। ਇਸ ਸਥਾਨ ਤੇ ਕਿਹਾ ਜਾਂਦਾ ਹੈ ਕਿ ਪਹਿਲਾਂ ਚਾਰੇ ਪਾਸੇ ਖੇਤ ਤੇ ਜੰਗਲ ਹੁੰਦੇ ਸੀ। ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਮੰਦਿਰ ਦਾ ਨਿਰਮਾਣ ਸੰਪੂਰਨ ਹੋ ਗਿਆ। ਕਰਮਵਰ ਤਿੰਨ ਸਾਲ ਜਿਹੜੇ ਨੇ ਉਹ ਲੱਗ ਗਏ। ਕਈ ਵਾਰ ਅਜਿਹਾ ਮੰਨਿਆ ਜਾਂਦਾ ਹੈ ਕਿ ਧਨ ਨੂੰ ਕਮਾਉਣ ਦੇ ਲਈ ਹੀ ਇੱਕ ਵਿਅਕਤੀ ਜ਼ਿੰਦਗੀ ਦੀ ਭੱਜ ਦੌੜ ਕਰਦਾ ਹੈ। ਇਸ ਕਰਕੇ ਧਨ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਤਾ ਹੈ, ਜਿਸ ਨੂੰ ਦਰਸਾਉਣ ਦੇ ਲਈ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਕੋਲ ਲਾਡੋਵਾਲ ਟੋਲ ਪਲਾਜ਼ਾ ਤੋਂ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਇਸ ਮੰਦਿਰ ਨੂੰ ਬਣਾਇਆ ਗਿਆ ਹੈ ਤੇ ਇਸ ਮੰਦਿਰ ਦੇ ਵਿੱਚ ਧਨ ਦੇ ਨਾਲ ਸੰਬੰਧਿਤ ਸਾਰੇ ਦੇਵੀ ਦੇਵਤਾਵਾਂ ਨੂੰ ਇੱਕੋ ਛੱਤ ਦੇ ਥੱਲੇ ਵਿਰਾਜਮਾਨ ਕੀਤਾ ਗਿਆ ਹੈ, ਤਾਂ ਜੋ ਕੋਈ ਵੀ ਵਿਅਕਤੀ, ਕੋਈ ਵੀ ਭਗਤ ਅਗਰ ਇੱਥੇ ਆਉਂਦਾ ਹੈ ਤਾਂ ਉਸ ਨੂੰ ਇੱਕੋ ਛੱਤ ਦੇ ਥੱਲੇ ਧਨ ਦੇ ਨਾਲ ਸੰਬੰਧਿਤ ਸਾਰੇ ਦੇਵੀ ਦੇਵਤਿਆਂ ਦੇ ਦਰਸ਼ਨ ਹੋ ਸਕਣ ਤੇ ਪਰਮਾਤਮਾ ਉਸ ਵਿਅਕਤੀ ਤੇ ਅਜਿਹੀ ਕਿਰਪਾ ਕਰੇ ਕਿ ਘਰ ਦੇ ਵਿੱਚ ਧਨ ਦਾ ਵਾਸ ਹੋਵੇ, ਵਾਧਾ ਹੋਵੇ ਤੇ ਸਾਰੀਆਂ ਸੰਸਾਰ ਦੀਆਂ ਖੁਸ਼ੀਆਂ ਮਿਲਣ। ਇਸ ਮੰਦਿਰ ਦੇ ਵਿੱਚ ਹੈ ਭਗਵਾਨ ਕੁਬੇਰ ਜੀ ਦੇ ਨਾਲ ਮਾਤਾ ਲਕਸ਼ਮੀ ਤੇ ਭਗਵਾਨ ਵਿਸ਼ਨੂੰ ਜੀ ਦਾ ਵਾਸ। ਮਾਤਾ ਲਕਸ਼ਮੀ ਜੀ ਨੂੰ ਤਾਂ ਹਰ ਕੋਈ ਜਾਣਦਾ ਹੈ ਕਿ ਉਹਨਾਂ ਨੂੰ ਧਨ ਦੀ ਦੇਵੀ ਕਿਹਾ ਜਾਂਦਾ ਹੈ, ਪਰ ਬਹੁਤ ਘੱਟ ਲੋਕ ਜਾਣਦੇ ਹੋਣਗੇ ਭਗਵਾਨ ਕੁਬੇਰ ਜੀ ਬਾਰੇ, ਜਿਨ੍ਹਾਂ ਨੂੰ ਖਜ਼ਾਨੇ ਦੇ ਰੱਖਿਅਕ ਕਿਹਾ ਜਾਂਦਾ ਹੈ। ਭੂ ਦੇਵੀ ਮਾਤਾ ਦੇ ਬਾਰੇ, ਜਿਹੜੇ ਸਮਰਿੱਧੀ ਦੀ ਰੱਖਿਆ ਵੀ ਕਰਦੇ ਨੇ ਤੇ ਹੋਰ ਵਾਧਾ ਕਰਦੇ ਨੇ। ਤਾਂ ਇਸ ਮੰਦਿਰ ਦੇ ਵਿੱਚ ਤੁਹਾਨੂੰ ਤਿੰਨੇ ਦੇਵੀ ਦੇਵਤਾਵਾਂ ਦੇ ਦਰਸ਼ਨ ਹੋਣਗੇ। ਸੰਗਮਰਮਰ ਦੀਆਂ ਦੀਵਾਰਾਂ, ਜਿਨ੍ਹਾਂ ਤੇ ਸ਼ਿਲਪਕਾਰੀ ਕਲਾਕ੍ਰਿਤੀ ਕੀਤੀ ਗਈ ਹੈ ਤੇ ਉੱਥੇ ਹੀ ਸੋਨੇ ਦੇ ਗਹਿਣਿਆਂ ਦੇ ਵਿੱਚ ਸਜੇ ਹੋਏ ਇਹ ਦੇਵੀ ਦੇਵਤੇ ਨੇ, ਜਿਨ੍ਹਾਂ ਦਾ ਆਸ਼ੀਰਵਾਦ ਅਗਰ ਕਿਸੇ ਨੂੰ ਮਿਲ ਜਾਏ ਤਾਂ ਧਨ ਦੀ ਵਰਖਾ ਦੇ ਨਾਲ ਨਾਲ ਘਰ ਦੇ ਵਿੱਚ ਪਾਲਣ ਪੋਸ਼ਣ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਹੋਰ ਹੀ ਖੁਸ਼ਹਾਲ ਤਰੀਕੇ ਦੇ ਨਾਲ ਹਰ ਵਿਅਕਤੀ ਕਰ ਸਕਦਾ ਹੈ।